ਸਿਆਣੇ ਨੇ ਸੱਚ ਹੀ ਕਿਹਾ ਕਿ ਕਲਯੁੱਗ ਦਾ ਅੰਤ ਕਦੇ ਵੀ ਨਹੀਂ ਹੋ ਸਕਦਾ। ਜੇਕਰ ਰਾਸਤੇ ਵਿੱਚ ਐਕਸੀਡੈਂਟ ਨਾ ਹੁੰਦਾ ਤਾਂ ਇਸ ਮਾਸੂਮ ਦੇ ਨਾਲ ਕੀ ਕੀ ਹੋਣਾ ਸੀ, ਇਸ ਗੱਲ ਦਾ ਸਹਿਜੇ ਜਿਹੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ, ਘਟਨਾ chandigarh ਦੇ ਪੱਥਰਾਂ ਦੇ ਸ਼ਹਿਰ chandigarh ਦੇ ਕੈਂਬਵਾਲਾ ਦੇ ਇੱਕ ਦਰਗਾਹ ਦੀ ਹੈ, ਜਿੱਥੇ ਇੱਕ ਸ਼ਖਸ kidnapping ਕਰਨ ਦੇ ਮਨਸ਼ਾ ਦੇ ਨਾਲ, ਦੁਸ਼ਕਰਮ ਦੀ ਮਨਸ਼ਾ ਦੇ ਨਾਲ ਇੱਕ ਬੱਚੀ ਨੂੰ ਲੱਡੂਆਂ ਦੇ ਭੋਗ ਦਾ ਲਾਲਚ ਦਿੰਦਾ ਹੈ। ਉਸ ਤੋਂ ਬਾਅਦ ਉਸ ਬੱਚੀ ਨੂੰ ਇੱਧਰ ਉੱਧਰ ਦਰਗਾਹ ਦੇ ਵਿੱਚ ਉਹ ਲੈ ਕੇ ਤੁਰਿਆ ਫਿਰਦਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਕਿਧਰੇ ਲੈ ਜਾਂਦਾ ਹੈ। ਤਸਵੀਰਾਂ ਸੀਸੀਟੀਵੀ ਦੀਆਂ ਸਾਫ਼ ਤੁਸੀਂ ਵੇਖ ਸਕਦੇ ਹੋ ਦਰਗਾਹ ਦੇ ਉੱਤੇ ਕਿਸ ਤਰੀਕੇ ਦੇ ਨਾਲ ਪਹਿਲਾਂ ਇਹ ਸ਼ਖਸ ਇਹਨਾਂ ਬੱਚਿਆਂ ਦੇ ਨਾਲ ਹੱਸ ਖੇਡ ਰਿਹਾ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਬਹਿਲਾ ਫੁਸਲਾ ਕੇ ਉਸ ਮਾਸੂਮ ਕੁੜੀ ਨੂੰ ਦਰਗਾਹ ਦੇ ਅੰਦਰ ਲੈ ਕੇ ਜਾਂਦਾ ਹੈ। ਉਸ ਦਰਗਾਹ ਦੇ ਅੰਦਰ ਲੈ ਕੇ ਆਉਣ ਤੋਂ ਬਾਅਦ ਉਸ ਕੁੜੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਕਿਧਰੇ ਲੈ ਜਾਂਦਾ ਹੈ। ਇਹ ਤਾਂ ਰੱਬ ਦਾ ਸ਼ੁਕਰ ਹੋਵੇ ਕਿ ਉਸ ਦਾ ਐਕਸੀਡੈਂਟ ਹੋ ਗਿਆ, ਰੱਬ ਮਿਹਰਬਾਨ ਸੀ ਔਰ ਉਹ ਕੁੜੀ ਬਾਲ-ਬਾਲ ਬਚ ਗਈ। ਇੱਥੇ ਹੀ ਬਸ ਨਹੀਂ, ਇਹ ਸ਼ਖਸ ਜਿਸ ਨੇ ਮਾਸੂਮ ਕੁੜੀ ਨੂੰ ਅਗਵਾ ਕੀਤਾ ਗਲਤ ਕੰਮ ਦੇ ਚੱਕਰ ਦੇ ਵਿੱਚ, ਉਸ ਨੂੰ ਜ਼ਖਮੀ ਹਾਲਤ ਵਿੱਚ ਸੜਕ ਤੇ ਸੁੱਟ ਕੇ ਫਰਾਰ ਹੋ ਗਿਆ। ਰਾਹਗੀਰਾਂ ਨੇ ਜਦੋਂ ਇਸ ਮਾਸੂਮ ਬੱਚੀ ਨੂੰ ਜ਼ਖਮੀ ਹਾਲਤ 'ਚ ਪਿਆ ਵੇਖਿਆ ਤਾਂ ਉਸ ਤੋਂ ਬਾਅਦ ਉਸ ਬੱਚੀ ਨੂੰ ਪੁੱਛਿਆ ਤਾਂ ਉਸਨੇ ਸਾਰੀ ਕਹਾਣੀ ਤੋਂ ਪਰਦਾ ਚੱਕ ਦਿੱਤਾ ਕਿ ਕਿਸ ਤਰੀਕੇ ਨਾਲ ਇੱਕ ਸ਼ਖਸ ਦਰਗਾਹ ਦੇ ਵਿੱਚ ਆਉਂਦਾ ਹੈ। ਯਾਨੀ ਕਿ ਧਾਰਮਿਕ ਸਥਾਨ ਤੇ ਵੀ ਤੁਸੀਂ ਆਪਣੇ ਬੱਚੇ ਨਹੀਂ ਭੇਜ ਸਕਦੇ। ਧਾਰਮਿਕ ਸਥਾਨ ਕੋਈ ਵੀ ਹੋਵੇ, ਹਰ ਧਾਰਮਿਕ ਸਥਾਨ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਅਕਸਰ ਆਉਂਦੀਆਂ ਰਹਿੰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਜਿਹੜੇ ਕਿ ਬੇਖੌਫ ਹੋ ਕੇ ਮਾਸੂਮ ਬੱਚਿਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਹਨ। ਤਸਵੀਰਾਂ chandigarh ਤੋਂ, ਜਿੱਥੇ ਇੱਕ ਦਰਗਾਹ ਤੋਂ, ਕੈਂਬਵਾਲਾ ਦੀ ਦਰਗਾਹ ਤੋਂ ਇੱਕ ਬੱਚੀ ਨੂੰ ਅਗਵਾ ਕੀਤਾ ਗਿਆ ਲੱਡੂਆਂ ਦਾ ਲਾਲਚ ਦੇ ਕੇ। ਉਸ ਤੋਂ ਬਾਅਦ ਬੱਚੀ ਨੂੰ ਮੋਟਰਸਾਈਕਲ ਤੇ ਬਿਠਾਇਆ ਜਾਂਦਾ ਹੈ। ਹਾਲਾਂਕਿ chandigarh ਪੁਲਿਸ ਨੇ ਰੋਡ ਸਾਈਡ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਕਿਉਂਕਿ chandigarh ਦੇ ਹਰ ਚੌਂਕ, ਹਰ ਨਾਕੇ ਤੇ, ਚੱਪੇ ਚੱਪੇ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਆਉਣ ਵਾਲੇ ਸਮੇਂ ਵਿੱਚ ਉਹ ਵੀ ਫੁਟੇਜ ਸਾਹਮਣੇ ਆਜੂ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੁੰਦਾ ਹੈ ਔਰ ਕਿਸ ਤਰੀਕੇ ਨਾਲ ਇਹ ਬੱਚਾ, ਇਹ ਸ਼ਖਸ ਉਸ ਬੱਚੇ ਨੂੰ ਸੁੱਟ ਕੇ ਫਰਾਰ ਹੁੰਦਾ ਹੈ। ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਦਰਗਾਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਪਹਿਲਾਂ ਇਹਨਾਂ ਤਿੰਨ ਚਾਰ ਬੱਚਿਆਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਉਂਦਾ ਹੈ, ਫਿਰ ਭੋਗ ਦਾ, ਲੱਡੂਆਂ ਦਾ ਲਾਲਚ ਦੇ ਕੇ ਇੱਕ ਮਾਸੂਮ ਬੱਚੀ ਨੂੰ ਉਹ ਦਰਗਾਹ ਦੇ ਅੰਦਰ ਲੈ ਕੇ ਜਾਂਦਾ। ਉਸ ਤੋਂ ਬਾਅਦ ਫਿਰ ਉਹ ਵਾਪਸ ਆਉਂਦੇ ਨੇ। ਵਾਪਸ ਆਉਣ ਤੋਂ ਬਾਅਦ ਉਹ ਮੋਟਰਸਾਈਕਲ ਤੇ ਬਿਠਾ ਕੇ ਉਸ ਬੱਚੀ ਨੂੰ ਲੈ ਜਾਂਦਾ ਹੈ। ਰਾਸਤੇ ਵਿੱਚ ਰੱਬ ਦੀ ਮਿਹਰ ਕਹਿ ਲਓ, ਕਿਰਪਾ ਕਹਿ ਲਓ, ਬੱਚੀ ਨੇ ਇਸ ਸ਼ਖਸ ਤੋਂ ਬਚਣਾ ਸੀ, ਚੁੰਗਲ ਵਿੱਚੋਂ ਨਿਕਲਣਾ ਸੀ ਔਰ ਬੱਚੀ ਦੇ ਉਸ ਸ਼ਖਸ ਦਾ ਐਕਸੀਡੈਂਟ ਹੋ ਜਾਂਦਾ ਹੈ ਔਰ ਡਰਦਾ ਮਾਰਾ ਸ਼ਖਸ ਬੱਚੀ ਨੂੰ ਸੁੱਟ ਕੇ ਉੱਥੇ ਫਰਾਰ ਹੋ ਜਾਂਦਾ ਹੈ। ਘਟਨਾ chandigarh ਤੋਂ, ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਦਰਗਾਹ ਤੋਂ ਇਸ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਉਸ ਤੋਂ ਬਾਅਦ ਇਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਇਹ ਲਿਜਾ ਰਿਹਾ ਹੈ। ਲੜਕੀ ਦੇ ਪਿਤਾ ਮੁਤਾਬਕ ਘਟਨਾ ਰਾਤ ਦੇ ਅੱਠ ਵੱਜ ਕੇ ਪੱਚੀ ਮਿੰਟ ਦੀ ਹੈ, ਜਦੋਂ ਦਰਗਾਹ ਦੇ ਵਿੱਚ ਸੀਸੀਟੀਵੀ ਫੁਟੇਜ ਵੇਖੀ ਗਈ। ਉਸ ਤੋਂ ਬਾਅਦ ਇਹ ਸ਼ਖਸ ਉਸ ਕੁੜੀ ਨੂੰ ਬਹਿਲਾ ਫੁਸਲਾ ਕੇ ਪਿੰਡ ਤੋਂ ਲਗਭਗ ਇੱਕ ਕਿਲੋਮੀਟਰ ਦੂਰ ਖੁੱਡਾ ਅਲੀ ਸ਼ੇਰ ਸਿੰਘ ਵੱਲ ਲੈ ਗਿਆ ਤੇ ਉੱਥੇ ਜਾ ਕੇ ਜਦੋਂ ਇਸ ਦਾ ਸੜਕੀ ਹਾਦਸਾ ਮਾਮੂਲੀ ਹੋ ਗਿਆ ਤਾਂ ਉਸ ਤੋਂ ਬਾਅਦ ਕੁੜੀ ਦੇ ਸੱਟ ਵੱਜੀ ਤਾਂ ਇਸ ਸ਼ਖਸ ਨੇ ਕਿਹਾ ਕਿ ਤੂੰ ਰੋ ਨਾ, ਨਹੀਂ ਤਾਂ ਰੌਲਾ ਪੈ ਜਾਵੇਗਾ। ਕੁੜੀ ਰੋਂਦੀ ਰਹੀ, ਲੇਕਿਨ ਉਸ ਤੋਂ ਬਾਅਦ ਇਹ ਸ਼ਖਸ ਕੁੜੀ ਨੂੰ ਉੱਥੇ ਹੀ ਸੁੱਟ ਕੇ ਚਲਾ ਗਿਆ। ਬਹਰਹਾਲ ਇਸ ਦੀ ਲੋਕੇਸ਼ਨ ਡੱਡੂ ਮਾਜਰੇ ਦੀ ਨਜ਼ਰ ਆ ਰਹੀ ਹੈ। ਪੁਲਿਸ ਮੁਤਾਬਕ ਇਹ ਆਪਣੀ ਮੂੰਹ ਬੋਲੀ ਮਾਂ ਦੇ ਕੋਲ ਡੱਡੂ ਮਾਜਰਾ ਕਲੋਨੀ ਦੇ ਵਿੱਚ ਰਹਿੰਦਾ ਹੈ। ਤਸਵੀਰਾਂ ਸਾਫ਼ ਨੇ ਜਿਸ ਤਰੀਕੇ ਦੇ ਨਾਲ ਇਸ ਨੇ ਬੱਚੀ ਨੂੰ ਬਹਿਲਾਇਆ, ਫੁਸਲਾਇਆ, ਨਵੇਂ ਕੱਪੜਿਆਂ ਦਾ ਝਾਂਸਾ ਦਿੱਤਾ ਤੇ ਮਠਿਆਈ ਦਾ ਝਾਂਸਾ ਦਿੱਤਾ। ਉਸ ਤੋਂ ਬਾਅਦ ਇਹ ਬੱਚੀ ਨੂੰ ਕਿਡਨੈਪ ਕਰਕੇ ਲੈ ਗਿਆ। ਪਿਤਾ ਮੁਤਾਬਕ ਇਹ ਵੀ ਗੱਲ ਸਾਹਮਣੇ ਹੈ ਕਿ ਇਹ ਸ਼ਖਸ ਅਕਸਰ ਘੁੰਮਦਾ ਰਹਿੰਦਾ ਹੈ ਤੇ ਇਸ ਤੋਂ ਪਹਿਲਾਂ ਵੀ ਇਹ ਮਾਸੂਮ ਗਰੀਬ ਕੁੜੀਆਂ ਦੇ ਨਾਲ ਛੇੜਛਾੜ ਕਰ ਚੁੱਕਾ ਹੈ ਤੇ ਪੁਲਿਸ ਤੋਂ ਪੁਲਿਸ ਇਸ ਮਾਮਲੇ 'ਚ ਪਹਿਲਾਂ ਵੀ ਇਸ ਨੂੰ ਇੰਟਰੋਗੇਟ ਕਰ ਚੁੱਕੀ। ਹੁਣ ਬਹਰਹਾਲ ਦੇਖਣਾ ਹੈ ਕਿ ਪੁਲਿਸ ਇਸ ਸ਼ਖਸ ਨੂੰ, ਇਸ ਰਾਖਸ਼ ਨੂੰ। ਸਿਆਣੇ ਨੇ ਸੱਚ ਹੀ ਕਿਹਾ ਕਿ ਕਲਯੁੱਗ ਦਾ ਅੰਤ ਕਦੇ ਵੀ ਨਹੀਂ ਹੋ ਸਕਦਾ। ਜੇਕਰ ਰਾਸਤੇ ਵਿੱਚ ਐਕਸੀਡੈਂਟ ਨਾ ਹੁੰਦਾ ਤਾਂ ਇਸ ਮਾਸੂਮ ਦੇ ਨਾਲ ਕੀ ਕੀ ਹੋਣਾ ਸੀ, ਇਸ ਗੱਲ ਦਾ ਸਹਿਜੇ ਜਿਹੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ, ਘਟਨਾ chandigarh ਦੇ ਪੱਥਰਾਂ ਦੇ ਸ਼ਹਿਰ chandigarh ਦੇ ਕੈਂਬਵਾਲਾ ਦੇ ਇੱਕ ਦਰਗਾਹ ਦੀ ਹੈ, ਜਿੱਥੇ ਇੱਕ ਸ਼ਖਸ kidnapping ਕਰਨ ਦੇ ਮਨਸ਼ਾ ਦੇ ਨਾਲ, ਦੁਸ਼ਕਰਮ ਦੀ ਮਨਸ਼ਾ ਦੇ ਨਾਲ ਇੱਕ ਬੱਚੀ ਨੂੰ ਲੱਡੂਆਂ ਦੇ ਭੋਗ ਦਾ ਲਾਲਚ ਦਿੰਦਾ ਹੈ। ਉਸ ਤੋਂ ਬਾਅਦ ਉਸ ਬੱਚੀ ਨੂੰ ਇੱਧਰ ਉੱਧਰ ਦਰਗਾਹ ਦੇ ਵਿੱਚ ਉਹ ਲੈ ਕੇ ਤੁਰਿਆ ਫਿਰਦਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਕਿਧਰੇ ਲੈ ਜਾਂਦਾ ਹੈ। ਤਸਵੀਰਾਂ ਸੀਸੀਟੀਵੀ ਦੀਆਂ ਸਾਫ਼ ਤੁਸੀਂ ਵੇਖ ਸਕਦੇ ਹੋ ਦਰਗਾਹ ਦੇ ਉੱਤੇ ਕਿਸ ਤਰੀਕੇ ਦੇ ਨਾਲ ਪਹਿਲਾਂ ਇਹ ਸ਼ਖਸ ਇਹਨਾਂ ਬੱਚਿਆਂ ਦੇ ਨਾਲ ਹੱਸ ਖੇਡ ਰਿਹਾ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਬਹਿਲਾ ਫੁਸਲਾ ਕੇ ਉਸ ਮਾਸੂਮ ਕੁੜੀ ਨੂੰ ਦਰਗਾਹ ਦੇ ਅੰਦਰ ਲੈ ਕੇ ਜਾਂਦਾ ਹੈ। ਉਸ ਦਰਗਾਹ ਦੇ ਅੰਦਰ ਲੈ ਕੇ ਆਉਣ ਤੋਂ ਬਾਅਦ ਉਸ ਕੁੜੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਕਿਧਰੇ ਲੈ ਜਾਂਦਾ ਹੈ। ਇਹ ਤਾਂ ਰੱਬ ਦਾ ਸ਼ੁਕਰ ਹੋਵੇ ਕਿ ਉਸ ਦਾ ਐਕਸੀਡੈਂਟ ਹੋ ਗਿਆ, ਰੱਬ ਮਿਹਰਬਾਨ ਸੀ ਔਰ ਉਹ ਕੁੜੀ ਬਾਲ-ਬਾਲ ਬਚ ਗਈ। ਇੱਥੇ ਹੀ ਬਸ ਨਹੀਂ, ਇਹ ਸ਼ਖਸ ਜਿਸ ਨੇ ਮਾਸੂਮ ਕੁੜੀ ਨੂੰ ਅਗਵਾ ਕੀਤਾ ਗਲਤ ਕੰਮ ਦੇ ਚੱਕਰ ਦੇ ਵਿੱਚ, ਉਸ ਨੂੰ ਜ਼ਖਮੀ ਹਾਲਤ ਵਿੱਚ ਸੜਕ ਤੇ ਸੁੱਟ ਕੇ ਫਰਾਰ ਹੋ ਗਿਆ। ਰਾਹਗੀਰਾਂ ਨੇ ਜਦੋਂ ਇਸ ਮਾਸੂਮ ਬੱਚੀ ਨੂੰ ਜ਼ਖਮੀ ਹਾਲਤ 'ਚ ਪਿਆ ਵੇਖਿਆ ਤਾਂ ਉਸ ਤੋਂ ਬਾਅਦ ਉਸ ਬੱਚੀ ਨੂੰ ਪੁੱਛਿਆ ਤਾਂ ਉਸਨੇ ਸਾਰੀ ਕਹਾਣੀ ਤੋਂ ਪਰਦਾ ਚੱਕ ਦਿੱਤਾ ਕਿ ਕਿਸ ਤਰੀਕੇ ਨਾਲ ਇੱਕ ਸ਼ਖਸ ਦਰਗਾਹ ਦੇ ਵਿੱਚ ਆਉਂਦਾ ਹੈ, ਯਾਨੀ ਕਿ ਧਾਰਮਿਕ ਸਥਾਨ ਤੇ ਵੀ ਤੁਸੀਂ ਆਪਣੇ ਬੱਚੇ ਨਹੀਂ ਭੇਜ ਸਕਦੇ। ਧਾਰਮਿਕ ਸਥਾਨ ਕੋਈ ਵੀ ਹੋਵੇ, ਹਰ ਧਾਰਮਿਕ ਸਥਾਨ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਅਕਸਰ ਆਉਂਦੀਆਂ ਰਹਿੰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਜਿਹੜੇ ਕਿ ਬੇਖੌਫ ਹੋ ਕੇ ਮਾਸੂਮ ਬੱਚਿਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਹਨ। ਤਸਵੀਰਾਂ chandigarh ਤੋਂ, ਜਿੱਥੇ ਇੱਕ ਦਰਗਾਹ ਤੋਂ, ਕੈਂਪ ਵਾਲਾ ਦੀ ਦਰਗਾਹ ਤੋਂ ਇੱਕ ਬੱਚੀ ਨੂੰ ਅਗਵਾ ਕੀਤਾ ਗਿਆ ਲੱਡੂਆਂ ਦਾ ਲਾਲਚ ਦੇ ਕੇ। ਉਸ ਤੋਂ ਬਾਅਦ ਬੱਚੀ ਨੂੰ ਮੋਟਰਸਾਈਕਲ ਤੇ ਬਿਠਾਇਆ ਜਾਂਦਾ ਹੈ। ਹਾਲਾਂਕਿ chandigarh ਪੁਲਿਸ ਨੇ ਰੋਡ ਸਾਈਡ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਕਿਉਂਕਿ chandigarh ਦੇ ਹਰ ਚੌਂਕ, ਹਰ ਨਾਕੇ ਤੇ, ਚੱਪੇ ਚੱਪੇ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਆਉਣ ਵਾਲੇ ਸਮੇਂ ਵਿੱਚ ਉਹ ਵੀ ਫੁਟੇਜ ਸਾਹਮਣੇ ਆਜੂ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੁੰਦਾ ਹੈ ਔਰ ਕਿਸ ਤਰੀਕੇ ਨਾਲ ਇਹ ਬੱਚਾ, ਇਹ ਸ਼ਖਸ ਉਸ ਬੱਚੇ ਨੂੰ ਸੁੱਟ ਕੇ ਫਰਾਰ ਹੁੰਦਾ ਹੈ। ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਦਰਗਾਹ ਦੇ ਵਿੱਚ, ਕਿਸ ਤਰੀਕੇ ਦੇ ਨਾਲ ਇਹ ਸ਼ਖਸ ਪਹਿਲਾਂ ਇਹਨਾਂ ਤਿੰਨ ਚਾਰ ਬੱਚਿਆਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਉਂਦਾ ਹੈ, ਫਿਰ ਭੋਗ ਦਾ, ਲੱਡੂਆਂ ਦਾ ਲਾਲਚ ਦੇ ਕੇ ਇੱਕ ਮਾਸੂਮ ਬੱਚੀ ਨੂੰ ਉਹ ਦਰਗਾਹ ਦੇ ਅੰਦਰ ਲੈ ਕੇ ਜਾਂਦਾ। ਉਸ ਤੋਂ ਬਾਅਦ ਫਿਰ ਉਹ ਵਾਪਸ ਆਉਂਦੇ ਨੇ। ਵਾਪਸ ਆਉਣ ਤੋਂ ਬਾਅਦ ਉਹ ਮੋਟਰਸਾਈਕਲ ਤੇ ਬਿਠਾ ਕੇ ਉਸ ਬੱਚੀ ਨੂੰ ਲੈ ਜਾਂਦਾ ਹੈ। ਰਾਸਤੇ ਵਿੱਚ ਰੱਬ ਦੀ ਮਿਹਰ ਕਹਿ ਲਓ, ਕਿਰਪਾ ਕਹਿ ਲਓ, ਬੱਚੀ ਨੇ ਇਸ ਸ਼ਖਸ ਤੋਂ ਬਚਣਾ ਸੀ, ਚੁੰਗਲ ਵਿੱਚੋਂ ਨਿਕਲਣਾ ਸੀ ਔਰ ਬੱਚੀ ਦੇ ਉਸ ਸ਼ਖਸ ਦਾ ਐਕਸੀਡੈਂਟ ਹੋ ਜਾਂਦਾ ਹੈ ਔਰ ਡਰਦਾ ਮਾਰਾ ਸ਼ਖਸ ਬੱਚੀ ਨੂੰ ਸੁੱਟ ਕੇ ਉੱਥੇ ਫਰਾਰ ਹੋ ਜਾਂਦਾ ਹੈ। ਘਟਨਾ chandigarh ਤੋਂ, ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਦਰਗਾਹ ਤੋਂ ਇਸ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਉਸ ਤੋਂ ਬਾਅਦ ਇਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਇਹ ਲਿਜਾ ਰਿਹਾ ਹੈ। ਲੜਕੀ ਦੇ ਪਿਤਾ ਮੁਤਾਬਕ ਘਟਨਾ ਰਾਤ ਦੇ ਅੱਠ ਵੱਜ ਕੇ ਪੱਚੀ ਮਿੰਟ ਦੀ ਹੈ, ਜਦੋਂ ਦਰਗਾਹ ਦੇ ਵਿੱਚ ਸੀਸੀਟੀਵੀ ਫੁਟੇਜ ਵੇਖੀ ਗਈ। ਉਸ ਤੋਂ ਬਾਅਦ ਇਹ ਸ਼ਖਸ ਉਸ ਕੁੜੀ ਨੂੰ ਬਹਿਲਾ ਫਸਲਾ ਕੇ ਪਿੰਡ ਤੋਂ ਲਗਭਗ ਇੱਕ ਕਿਲੋਮੀਟਰ ਦੂਰ ਖੋਡਾ ਦੀ ਸ਼ੇਰ ਸਿੰਘ ਵੱਲ ਲੈ ਗਿਆ ਤੇ ਉੱਥੇ ਜਾ ਕੇ ਜਦੋਂ ਇਸ ਦਾ ਸੜਕੀ ਹਾਦਸਾ ਮਾਮੂਲੀ ਹੋ ਗਿਆ ਤਾਂ ਉਸ ਤੋਂ ਬਾਅਦ ਕੁੜੀ ਦੇ ਸੱਟ ਵੱਜੀ ਤਾਂ ਇਸ ਸ਼ਖਸ ਨੇ ਕਿਹਾ ਕਿ ਤੂੰ ਰੋ ਨਾ, ਨਹੀਂ ਤਾਂ ਰੌਲਾ ਪੈ ਜਾਵੇਗਾ। ਕੁੜੀ ਰੋਂਦੀ ਰਹੀ, ਲੇਕਿਨ ਉਸ ਤੋਂ ਬਾਅਦ ਇਹ ਸ਼ਖਸ ਕੁੜੀ ਨੂੰ ਉੱਥੇ ਹੀ ਸੁੱਟ ਕੇ ਚਲਾ ਗਿਆ। ਬਹਰਹਾਲ ਇਸ ਦੀ ਲੋਕੇਸ਼ਨ ਡੱਡੂ ਮਾਜਰੇ ਦੀ ਨਜ਼ਰ ਆ ਰਹੀ ਹੈ। ਪੁਲਿਸ ਮੁਤਾਬਕ ਇਹ ਆਪਣੀ ਮੂੰਹ ਬੋਲੀ ਮਾਂ ਦੇ ਕੋਲ ਡੱਡੂ ਮਾਜਰਾ ਕਲੋਨੀ ਦੇ ਵਿੱਚ ਰਹਿੰਦਾ ਹੈ। ਤਸਵੀਰਾਂ ਸਾਫ਼ ਨੇ ਜਿਸ ਤਰੀਕੇ ਦੇ ਨਾਲ ਇਸ ਨੇ ਬੱਚੀ ਨੂੰ ਬਹਿਲਾਇਆ, ਫਸਲਾਇਆ, ਨਵੇਂ ਕੱਪੜਿਆਂ ਦਾ ਝਾਂਸਾ ਦਿੱਤਾ ਤੇ ਮਠਿਆਈ ਦਾ ਝਾਂਸਾ ਦਿੱਤਾ। ਉਸ ਤੋਂ ਬਾਅਦ ਇਹ ਬੱਚੀ ਨੂੰ ਕਿਡਨੈਪ ਕਰਕੇ ਲੈ ਗਿਆ। ਪਿਤਾ ਮੁਤਾਬਕ ਇਹ ਵੀ ਗੱਲ ਸਾਹਮਣੇ ਕਿ ਇਹ ਸ਼ਖਸ ਅਕਸਰ ਘੁੰਮਦਾ ਰਹਿੰਦਾ ਹੈ ਤੇ ਇਸ ਤੋਂ ਪਹਿਲਾਂ ਵੀ ਇਹ ਮਾਸੂਮ ਗਰੀਬ ਕੁੜੀਆਂ ਦੇ ਨਾਲ ਛੇੜਛਾੜ ਕਰ ਚੁੱਕਾ ਹੈ ਤੇ ਪੁਲਿਸ ਤੋਂ ਪੁਲਿਸ ਇਸ ਮਾਮਲੇ 'ਚ ਪਹਿਲਾਂ ਵੀ ਇਸ ਨੂੰ ਇੰਟਰੋਗੇਟ ਕਰ ਚੁੱਕੀ। ਹੁਣ ਬਹਰਹਾਲ ਦੇਖਣਾ ਹੈ ਕਿ ਪੁਲਿਸ ਇਸ ਸ਼ਖਸ ਨੂੰ, ਇਸ ਰਾਖਸ਼ ਨੂੰ ਕੀ ਸਜ਼ਾ ਦਿੰਦੀ ਹੈ।